ਭਗਤ ਕਬੀਰ ਸਾਹਿਬ ਜੀ ਮਹਾਂਪੁਰਖ ਬ੍ਰਹਮ ਗਿਆਨੀ ਨਾਮ ਦੇ ਰਸੀਏ, ਜਿਨ੍ਹਾਂ ਦੇ ਬਚਨ ਸੁਣ ਕਰਕੇ, ਜਿਨ੍ਹਾਂ ਦੇ ਬਚਨ ਵਿਚਾਰ ਕਰਕੇ ਪਤਾ ਲੱਗਦਾ ਕਿ ਐਸੇ ਮਹਾਂਪੁਰਖ ਭਗਤ ਕਬੀਰ ਸਾਹਿਬ ਜੀ, ਜਿਨ੍ਹਾਂ ਦਾ ਜੀਵਨ ਬਹੁਤ ਹੀ ਉੱਚਾ ਸੁੱਚਾ ਅਤੇ ਨਾਮ ਦੇ ਰਸੀਏ ਸਨ। ਭਾਵੇਂ ਉਸ ਸਮੇਂ ਕਾਂਸ਼ੀ ਦੇ ਵਿੱਚ ਬਹੁਤ ਜ਼ਿਆਦਾ ਪਾਂਡਿਆਂ ਦੇ ਵਿੱਚ, ਮਲਾਣਿਆਂ ਦੇ ਵਿੱਚ ਬਹੁਤ ਖਿੱਚੋਤਾਣ ਚੱਲ ਰਹੀ ਸੀ, ਪਰ ਕਬੀਰ ਸਾਹਿਬ ਜੀ ਇੱਕ ਨਾਮ ਦੇ ਰਸ ਵਿੱਚ ਭਿੱਜੇ ਹੋਏ, ਉਹਨਾਂ ਨੇ ਕਿਸੇ ਦੀ ਵੀ ਪਰਵਾਹ ਨਹੀਂ ਕੀਤੀ। ਐਸੀ ਖਿੱਚੋਤਾਣ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਪਰਮਾਤਮਾ ਵਾਹਿਗੁਰੂ ਦੀ ਭਗਤੀ ਦੇ ਵਿੱਚ ਹੀ ਲੀਨ ਰਹੇ। ਉਸ ਸਮੇਂ ਦੇ ਵਿੱਚ ਐਸੀਆਂ ਸ਼ਿਕਾਇਤਾਂ ਹੋਈਆਂ, ਬਹੁਤ ਜ਼ਿਆਦਾ ਕਬੀਰ ਸਾਹਿਬ ਜੀ ਦੇ ਉੱਪਰ ਦੋਸ਼ ਲਾਏ ਗਏ, ਇੱਥੋਂ ਤੱਕ ਕਿ ਕਬੀਰ ਸਾਹਿਬ ਜੀ ਦੇ ਹੱਥ ਪੈਰ ਬੰਨ੍ਹ ਕਰਕੇ ਉਹਨਾਂ ਨੂੰ ਗੰਗਾ ਦੇ ਵਿੱਚ ਡੂੰਘੇ ਪਾਣੀ ਦੇ ਵਿੱਚ ਵੀ ਸੁੱਟਿਆ ਗਿਆ, ਹਾਥੀ ਦੇ ਅੱਗੇ ਵੀ ਬੰਨ੍ਹ ਕਰਕੇ ਸੁੱਟਿਆ ਗਿਆ ਕਿ ਕਬੀਰ ਸਾਹਿਬ ਜੀ ਨੂੰ ਮਾਰ ਦਈਏ। ਪਰ ਕਬੀਰ ਸਾਹਿਬ ਜੀ ਦੇਖੋ, ਇੰਨੀ ਉਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਕਿ ਮਹਾਰਾਜ ਸਤਿਗੁਰੂ ਜੀ ਬਾਣੀ ਦੇ ਵਿੱਚ ਵੀ ਬਚਨ ਕਰਦੇ ਨੇ, ਗੰਗ ਗੁਸਾਇਨ ਗਹਿਰ ਗੰਭੀਰ, ਜੰਜੀਰ ਬਾਂਧ ਕਰ ਖਰੇ ਕਬੀਰ। ਕਹਿੰਦੇ ਮਨ ਨਾ ਡਿਗੇ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਓ ਸਮਾਏ। ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮ੍ਰਿਗ ਛਾਲਾ ਪਰ ਬੈਠੇ ਕਬੀਰ। ਸਾਧ ਸੰਗਤ ਜੀ, ਜਦੋਂ ਕਬੀਰ ਸਾਹਿਬ ਜੀ ਦਾ ਮਨ ਅਡੋਲ ਹੈ ਤੇ ਉਹਨਾਂ ਦੇ ਸਰੀਰ ਨੂੰ ਕੌਣ ਡਰਾ ਸਕਦਾ ਹੈ? ਉਹ ਸਰੀਰ ਕਰਕੇ ਵੀ ਕਿਵੇਂ ਡੋਲ ਸਕਦੇ ਨੇ? ਹਾਥੀ ਦੇ ਅੱਗੇ ਵੀ ਮਾਰਨ ਦੇ ਲਈ ਸੁੱਟਿਆ ਗਿਆ ਤੇ ਹਸਤ ਭਾਗ ਕੈ ਚੀਸਾਂ ਮਾਰੈ, ਜਾਂ ਮੂਰਤ ਕੈ ਹਉ ਬਲਿਹਾਰੈ, ਹਾਥੀ ਵੀ ਦੌੜ ਗਿਆ। ਐਸੇ ਮਹਾਂਪੁਰਖ ਭਗਤ ਕਬੀਰ ਜੀ ਕਿ ਜਿਹੜੇ ਪ੍ਰਮਾਤਮਾ ਵਾਹਿਗੁਰੂ ਨਿਰਗੁਣ ਸਰੂਪ ਦੀ ਭਗਤੀ ਦੇ ਵਿੱਚ ਲੀਨ ਸੀ, ਉਸ ਤੋਂ ਪਰੇ ਨਹੀਂ ਹੋਏ। ਪਾਂਡੇ ਕਹਿੰਦੇ ਸੀ ਇਹ ਸਾਡੇ ਵੱਲ ਆ ਜਾਵੇ, ਮੌਲਾਣੇ ਕਹਿੰਦੇ ਸੀ ਸਾਡੇ ਵੱਲ ਆ ਜਾਵੇ, ਸਾਡੇ ਪੱਖ ਦੀ ਗੱਲ ਕਰੇ। ਤੇ ਕਬੀਰ ਸਾਹਿਬ ਜੀ ਨੇ ਬਚਨ ਕਰ ਦਿੱਤਾ, ਕਹਿੰਦੇ ਹਮਰਾ ਝਗੜਾ ਰਹਾ ਨ ਕੋਊ, ਪੰਡਿਤ ਮੁੱਲਾ ਛਾਡੇ ਦੋਊ, ਪੰਡਿਤ ਮੁੱਲਾ ਜੋ ਲਿਖ ਦੀਆ, ਛਾਡ ਚੱਲੇ ਹਮ ਕਛੂ ਨਾ ਲੀਆ। ਭਗਤ ਕਬੀਰ ਸਾਹਿਬ ਜੀ ਨੇ ਇਹਨਾਂ ਦੋਵਾਂ ਨੂੰ ਛੱਡ ਦਿੱਤਾ, ਪੰਡਤਾਂ ਨੂੰ ਵੀ ਛੱਡ ਦਿੱਤਾ, ਮਲਾਣਿਆਂ ਕਾਜੀਆਂ ਨੂੰ ਵੀ ਛੱਡ ਦਿੱਤਾ। ਉਹ ਪਰਮਾਤਮਾ ਵਾਹਿਗੁਰੂ ਦੀ ਭਗਤੀ ਦੇ ਵਿੱਚ ਲੀਨ ਹੀ ਰਹੇ। ਐਸੇ ਮਹਾਂਪੁਰਖਾਂ ਦੀ ਬਾਣੀ, ਬਾਣੀ ਦੀ ਵਿਚਾਰ ਕਰਕੇ, ਬਾਣੀ ਸਰਵਣ ਕਰਕੇ ਸਾਡੇ ਮਨ ਨੂੰ ਵੀ ਠੰਡ ਪੈ ਜਾਂਦੀ ਹੈ। ਆਓ ਸਾਧ ਸੰਗਤ ਜੀ, ਬਹੁਤ ਹੀ ਸੁੰਦਰ ਬਚਨ, ਅਮੋਲਕ ਬਚਨ, ਡੂੰਘਿਆਈ ਦੇ ਵਿੱਚ ਬਚਨ ਕਬੀਰ ਸਾਹਿਬ ਜੀ ਦੇ। ਬਹੁਤ ਹੀ ਪ੍ਰੇਮ ਭਾਵਨਾ ਦੇ ਨਾਲ ਆਪਣੇ ਮਨ ਨੂੰ ਇਕਾਗਰ ਚਿੱਤ ਕਰਕੇ ਸਰਵਨ ਕਰੀਏ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੰਮਾ।